ਸੱਠ ਤੋਂ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਵਿਕਣ ਵਾਲੇ ਸੋਫੇ ਦੇ ਬਾਈ ਨੇ ਲਾਤਾ ਵੱਡਾ ਆਫਰ। ਬਾਈ ਜੀ, ਕੀ ਖਾਸੀਅਤ ਹੈ ਜੀ ਸੋਫੇ ਦੀ?
ਇਹ ਵੀਰੇ ਚੌਦਾਂ ਸੀਟਾਂ ਦਾ ਸੋਫਾ, ਨਾਲ ਇਹਦੇ ਦੀਵਾਨ ਲੱਗਿਆ ਹੋਇਆ, ਉੱਪਰ ਸੋ ਜੇ ਬੰਦਾ ਆਰਾਮ ਨਾਲ।
ਚੌਦਾਂ ਸੀਟਾਂ। ਅੱਛਾ, ਪੈ ਕੀ ਬਾਤ ਹੈ, ਕਿਹੜੀ ਫੋਮ ਪਈ ਹੈ ਜੀ?
ਬੈਠ ਕੇ ਦੇਖੋ, ਪੈ ਕੇ ਦੇਖੋ। ਇਹ ਵੀਰੇ ਸਾਰੀ ਐਚ ਆਰ ਫੋਮ ਪਾਈ ਹੈ ਚਾਲੀ ਡੈਂਸਿਟੀ ਦੀ। ਇਹਦੇ ਆ ਛੇ ਸਾਢੇ ਛੇ ਫੁੱਟ ਦਾ ਬੰਦਾ ਆਰਾਮ ਨਾਲ ਸੋ ਸਕਦਾ ਜੀ।
ਕੀ ਬਾਤ ਹੈ ਬਾਈ, ਆਰਾਮਦਾਰੀ ਨਾਲ ਪੈ ਜੂ ਬਾਈ।
ਹਾਂਜੀ,
ਤੇ ਸ਼ੀਸ਼ਾ ਨਾਲ ਦੋਗੇ?
ਸ਼ੀਸ਼ਾ ਨਾਲ ਦਵਾਂਗੇ ਵੀਰੇ, ਨਾਲ ਦੋ ਚੇਅਰਾਂ ਆ ਗਈਆਂ, ਨਾਲ ਪੂਰਾ ਯੂ ਆ ਗਈ ਇਹ ਸੋਫੇ ਦੀ।
ਸ਼ੀਸ਼ਾ ਨਾਲ ਆ ਗਿਆ, ਅਲੱਗ ਤੋਂ ਦੋ ਚੇਅਰਾਂ ਨੇ। ਹਾਂ, ਤੇ ਇਹ ਇਹ ਚੀਜ਼ ਵੀ ਇੱਧਰਲੇ ਪਾਸੇ ਕੁਸ਼ਨ ਆ ਗਏ, ਆ ਆ ਚੀਜ਼ਾਂ ਵੀ ਅਲੱਗ ਤੋਂ ਆ ਗਈਆਂ, ਇਹ ਕਿਵੇਂ ਮਰਜ਼ੀ ਕਰ ਸਕਦੇ ਹੋ।
ਜਿੱਥੇ ਮਰਜ਼ੀ। ਹਾਂ, ਇਹ ਸਾਰੀਆਂ ਵੀ ਅਲੱਗ ਤੋਂ ਨਾਲ। ਹਾਂਜੀ ਹਾਂ, ਬੈਕ ਨਾਲ।
ਹੈਡਰੈਸਟ ਨਾਲ ਆ ਗਏ। ਤੇ ਕੀ ਰੇਟ ਦੋਗੇ ਜੀ? ਇੱਕੋ ਇੱਕ ਰੇਟ
ਇਹ ਵੀਰੇ ਤੁਹਾਨੂੰ ਇੱਕੋ ਰੇਟ ਲੱਗੂਗਾ, ਪੈਂਹਠ ਹਜ਼ਾਰ ਵਾਲਾ ਸੋਫਾ ਪਚਵੰਜਾ ਹਜ਼ਾਰ ਰੁਪਏ ਦਾ,
ਸਿਰਫ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ। ਤੇ ਬਾਈ ਜੀ delivery,
delivery all Punjab free, ਜਿੱਥੇ ਮਰਜ਼ੀ ਮੰਗਾ ਲਓ।
ਕਿਆ ਬਾਤ ਹੈ, ਪੂਰੇ ਪੰਜਾਬ ਦੀ ਡਿਲੀਵਰੀ ਫ੍ਰੀ। ਤੇ ਬਾਈ ਜੀ ਇੱਕ ਗਿਫਟ ਦੇਣਾ ਬਣਦਾ ਹੈ।
ਇਹਦੇ ਨਾਲ ਵੈਸੇ ਲੋੜ ਨਹੀਂ ਹੁਣ ਗਿਫਟ ਦੀ, ਇਹਦਾ ਰੇਟ ਹੀ ਬਹੁਤ ਸਸਤਾ।
ਕੁਛ ਨਹੀਂ ਹੁੰਦਾ ਜੀ, ਛੋਟਾ ਜਿਹਾ ਗਿਫਟ ਦੇ ਦਿਓ, ਕੋਈ ਦਿੱਕਤ ਨਹੀਂ।
ਛੋਟਾ ਜਿਹਾ ਤਾਂ ਨਹੀਂ, ਗਿਫਟ ਤਾਂ ਵੱਡਾ ਹੀ ਦੇਣਾ ਪਊ ਫਿਰ।
ਚੱਕ ਦੋਨੇ ਚੱਕ, ਕੀ ਰੇਟ ਹੋਣੀ ਹੈ?
ਆਹ ਲੈ ਲਓ ਦੋ ਕੁਰਸੀਆਂ ਟਾਹਲੀ ਦੀਆਂ, ਦੋਨੇ ਲੈ ਲਓ, ਦੋਨੇ ਦੋਨੇ ਕੁਰਸੀਆਂ ਟਾਹਲੀ ਦੇ। ਘੱਟੋ ਘੱਟ ਇੱਕ ਕੁਰਸੀ ਪੰਜ ਹਜ਼ਾਰ ਰੁਪਏ ਦੀ ਆ ਘੱਟੋ ਘੱਟ।
ਚੱਕ, ਕਾਹਦੇ ਚ ਬਣੀ ਆ ਬਈ ਇਹ?
ਸਾਰੀ ਟਾਹਲੀ ਆ, ਜਦੋਂ ਮਰਜ਼ੀ ਚੈੱਕ ਕਰ ਲਓ, ਜ਼ਿੰਮੇਵਾਰੀ। ਹਾਂ ਹਾਂ, ਚੈੱਕ ਕਰਕੇ ਲੈ ਜਾਓ।
ਚੈੱਕ ਕਰਕੇ ਲੈ ਕੇ ਜਾਵੇ ਚਾਹੇ, ਪਾਲਿਸ਼ ਲੱਗੀ ਹੋਈ ਆ।
ਪਾਲਿਸ਼ ਲੱਗੀ ਆ ਪੂਰੀ ਵਧੀਆ।
ਕਿਹੜੇ ਪਿੰਡ ਸ਼ਹਿਰ ਚ ਆਉਣਾ ਪਊ ਜੀ?
ਆਪਣਾ ਮੱਲਣ ਪਿੰਡ ਆ, ਮੁਕਤਸਰ ਸਾਹਿਬ ਡਿਸਟ੍ਰਿਕਟ ਦੇ ਵਿੱਚ ਆ, singh furniture.
ਹਾਂ ਚੱਕ, ਵੀਡੀਓ ਸ਼ੇਅਰ ਕਰਕੇ ਆ ਜਾਓ, ਆਹ ਚੀਜ਼ਾਂ ਤੋਂ ਜਮਾ ਨਹੀਂ ਪੈਸੇ ਲੈਂਦੇ। ਧੰਨਵਾਦ ਜੀ।